ਤਾਂ ਇੱਕ ਹੋਰ ਸੜਕੀ ਹਾਦਸੇ ਦੀਆਂ ਖੌਫਨਾਕ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਜੀ ਹਾਂ, ਕਿੰਨੇ ਹੀ ਵਾਹਨ, ਕਿੰਨੇ ਹੀ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਦੱਸਦੀਏ ਬਰਨਾਲਾ ਲੁਧਿਆਣਾ ਨੈਸ਼ਨਲ ਹਾਈਵੇ ਤੇ ਪਿੰਡ ਮਹਿਲ ਕਲਾਂ ਦੇ ਵਿੱਚ ਇਹ ਵੱਡਾ ਸੜਕੀ ਹਾਦਸਾ ਹੋਇਆ। ਇੱਕ ਸਰਕਾਰੀ ਬੱਸ ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਹਾਈ ਸਪੀਡ ਦੇ ਵਿੱਚ ਚੱਲ ਰਹੀ ਸੀ, ਉੱਥੇ ਹੀ ਸੰਘਣੀ ਧੁੰਦਾਂ ਵੀ ਪੈ ਰਹੀਆਂ ਨੇ। ਇਸ ਦੌਰਾਨ ਹਾਈ ਸਪੀਡ ਚੱਕੀ ਹੋਈ ਸੀ ਉਸ ਬੱਸ ਨੇ ਤੇ ਅੱਗੋਂ ਦੀ ਇੱਕ ਟਰੈਕਟਰ ਟਰਾਲੀ ਜੋ ਕਿ ਇੱਟਾਂ ਦੇ ਨਾਲ ਭਰੀ ਹੁੰਦੀ ਹੈ, ਉਹ ਲੰਘ ਰਹੀ ਹੁੰਦੀ ਹੈ, ਮੋੜ ਕੱਟ ਰਹੀ ਹੁੰਦੀ ਹੈ। ਅਚਾਨਕ ਜੋ ਬੱਸ ਹੁੰਦੀ ਹੈ ਉਸ ਟਰੈਕਟਰ ਟਰਾਲੇ ਦੇ ਵਿੱਚ ਜਾ ਕੇ ਵੱਜਦੀ ਹੈ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਿੰਨੇ ਹੀ ਗੱਡੀਆਂ ਜੋ ਹੈ ਇਸ ਵਿੱਚ ਨੁਕਸਾਨੀਆਂ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਦੀ ਵੀ ਇਸ ਦੇ ਵਿੱਚ ਮੌਤ ਹੋ ਗਈ। ਜੀ ਹਾਂ, ਰੋਡਵੇਜ਼ ਦੀ ਬੱਸ ਪਹਿਲਾਂ ਜੋ ਹੁੰਦੀ ਹੈ ਉਹ ਟੱਕਰ ਮਾਰਦੀ ਟਰੈਕਟਰ ਟਰਾਲੀ ਨੂੰ। ਉਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ, ਇਸ ਘਟਨਾ ਦੇ ਵਿੱਚ ਇੱਕ ਗੱਡੀ, ਇੱਕ ਟਰੈਕਟਰ ਟਰਾਲੀ, ਇੱਕ ਘੋੜਾ ਟਰਾਲਾ ਤੇ ਇੱਕ ਟੈਂਪੂ, ਸਵਾਰੀਆਂ ਦੇ ਨਾਲ ਭਰਿਆ ਹੋਇਆ ਟੈਂਪੂ ਜੋ ਹੈ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਉੱਥੇ ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਉੱਥੇ ਕੋਲੇ ਹੀ ਕਿਤੇ ਖੜੀ ਹੁੰਦੀ ਹੈ, ਉਹ ਵਿਚਾਰੀ ਇਸ ਹਾਦਸੇ ਦੇ ਵਿੱਚ ਜੋ ਹੈ ਗੱਡੀ ਦੇ ਹੇਠਾਂ ਆ ਕੇ ਉਸਦੀ ਬੁਰੀ ਤਰੀਕੇ ਦੇ ਨਾਲ ਜੋ ਹੈ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਬਰਨਾਲਾ ਲੁਧਿਆਣਾ ਨੈਸ਼ਨਲ ਹਾਈਵੇ ਤੋਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਕਿੰਨੀਆਂ ਹੀ ਗੱਡੀਆਂ ਨੁਕਸਾਨੀਆਂ ਗਈਆਂ ਨੇ, ਚਕਨਾਚੂਰ ਹੋ ਗਈਆਂ ਨੇ ਗੱਡੀਆਂ। ਉੱਥੇ ਹੀ ਇੱਕ ਮਹਿਲਾ ਦੀ ਮੌਤ ਹੋ ਗਈ ਹੈ ਇਸ ਘਟਨਾ ਦੇ ਵਿੱਚ।
ਸਰ, ਅਸੀਂ ਨਾ ਬਠਿੰਡਿਓਂ ਚੱਲ ਕੇ ਅੰਮ੍ਰਿਤਸਰ ਜਾਣਾ ਸੀ ਅਤੇ ਧੁੰਦ ਬਾਹਲੀ ਜ਼ਿਆਦਾ ਸੀ। ਇੱਧਰੋਂ ਪਿੰਡ ਪਿੰਡ ਵੱਲੋਂ ਟਰਾਲੀ ਚੜ੍ਹੀ ਹੈ ਤਾਂ ਮੈਂ ਬ੍ਰੇਕ ਮਾਰਤੀ ਜਦੋਂ ਮੂਹਰੇ ਆ ਗਈ ਆ ਅਤੇ ਪਿੱਛੇ ਮੇਰੇ ਆਉਂਦਾ ਸੀ ਘੋੜਾ, ਘੋੜਾ ਮੇਰੇ ਪਿੱਛੇ ਵੱਜਿਆ, ਮੈਂ ਟਰਾਲੀ 'ਚ ਵੱਜਿਆ ਅਤੇ ਨਾਲ ਪਿੱਛੇ ਕਿਤੇ ਕਾਰ ਖੜ੍ਹ ਗਈ, ਇੱਕ ਕਾਰ ਨਾਲ ਵੱਜੀ ਘੋੜੇ ਦੇ, ਇੱਕ ਜਨਾਨੀ ਥੱਲੇ ਆ ਗਈ ਘੋੜੇ ਦੇ, ਪਤਾ ਨਹੀਂ ਕਿੱਥੋਂ ਖਲੋਤੀ ਸੀ ਕਿਤੇ ਸਾਈਡ 'ਤੇ ਜਾਂ ਕਿੱਥੋਂ ਆਈ ਆ, ਉਹਦੇ ਬਾਰੇ ਨਹੀਂ ਪਤਾ ਲੱਗਾ ਅਜੇ। ਅਤੇ ਤਾਂ ਟਰਾਲੀ ਦੇ ਪਿੱਛੇ ਕੋਈ ਇੰਡੀਕੇਟਰ ਵਗੈਰਾ ਕੁਛ ਨਹੀਂ ਹੈਗਾ। ਅਤੇ ਜਦੋਂ ਮੈਨੂੰ ਟਰਾਲੀ ਦਿਖੀ ਚੜ੍ਹਦੀ ਤਾਂ ਇੱਕਦਮ ਬ੍ਰੇਕ ਮਾਰੀ ਮੈਂ ਆਪਣਾ ਬਚਾ ਟਰਾਲੀ ਨੂੰ ਬਚਾਉਣ ਦੀ ਖਾਤਰ। ਜਦੋਂ ਮੈਂ ਬ੍ਰੇਕ ਮਾਰੀ ਤਾਂ ਪਿੱਛੇ ਘੋੜਾ ਆਉਂਦਾ ਸੀ ਓਵਰਲੋਡ ਅਤੇ ਸਪੀਡ ਜੀ ਦਾ ਜਦੋਂ ਉਹਦੇ ਜਦੋਂ ਵੱਜੀ ਨਾਲ ਅਤੇ ਬੱਸ ਨਾਲ ਵੱਜ ਗਈ, ਨਾਲ ਕਾਰ ਵੀ ਭੰਨਤੀ ਉਹਨੇ ਅਤੇ ਇੱਕ ਜਨਾਨੀ ਮਰ ਗਈ।
ਤੇ ਤੁਸੀਂ ਕਿਸ ਚੀਜ਼ ਦੇ ਡਰਾਈਵਰ ਹੋ?
ਬੱਸ 'ਤੇ, ਪੀ ਆਰ ਟੀ ਸੀ ਦੇ।
ਅੱਛਾ, ਕਿੰਨੀਆਂ ਸਵਾਰੀਆਂ ਤੁਹਾਡੇ ਬੱਸ 'ਚ?
ਬੱਸ 'ਚ ਵੀਹ ਕੁ ਵੀਹ ਕੁ ਸਵਾਰੀਆਂ ਹੈਗੀਆਂ, ਪੰਦਰਾਂ ਵੀਹ।
ਅੱਛਾ, ਕੋਈ ਜ਼ਖਮੀ ਹੋਈਆਂ ਨੇ?
ਆਹ ਸੱਟਾਂ ਸੁੱਟਾਂ ਲੱਗੀਆਂ ਨੇ, ਉਹਦਾ ਜਾਨੀ ਨਹੀਂ ਜਾਨੀ ਮਤਲਬ ਨਹੀਂ ਕਿਸੇ ਦੀ ਗਈ, ਬਚਾਅ ਹੋ ਗਿਆ ਵਾ, ਸੱਟਾਂ ਲੱਗੀਆਂ।
ਅੱਛਾ, ਸਕੂਟਰੀ ਵਾਲਾ ਦੀ?
ਹਾਂਜੀ।
ਸਕੂਟਰੀ ਤੇ ਕਿੰਨੇ ਜਾਣੇ ਸੀ?
ਸਕੂਟਰੀ ਤੇ ਮੈਂ ਸਕੂਟਰੀ ਨਹੀਂ ਹੈਗੀ, ਕਾਰ ਹੀ ਇੱਕ, ਪਿੱਛੇ ਕਾਰ ਵੱਜੀ, ਘੋੜੇ ਨੇ ਇੱਕ ਕਾਰ ਤੋੜੀ, ਇੱਕ ਬੱਸ ਤੋੜੀ, ਇੱਕ ਟਰਾਲੀ ਘੁਮਾ ਕੇ ਦੂਸਰੀ ਸਾਈਡ ਕੱਟਤੀ।
ਸਕੂਟਰੀ ਨਹੀਂ ਸੀਗੀ ਜੀ ਕੋਈ।
ਨਹੀਂ, ਜਿਹੜੀ ਉਹ ਔਰਤ ਮਰੀ ਆ ਉਹ ਕ- ਕਿਸ ਚੀਜ਼ ਤੇ ਸੀ?
ਉਹ ਇੱਥੇ ਖੜੀ ਸੀਗੀ ਜੀ ਰੋਡ ਤੇ।
ਉਹ ਖੜ੍ਹੀ ਸੀ ਕਿਤੇ ਰੋਡ 'ਤੇ, ਉਹਦੇ ਬਾਰੇ ਨਹੀਂ ਪਤਾ ਲੱਗਾ, ਰੋਡ 'ਤੇ ਖੜ੍ਹੀ ਸੀ ਕਿਤੇ।
ਹੋਇਆ ਸਰ, ਕਾਹਦਾ ਕਾਹਦਾ ਹਾਦਸਾ ਹੋਇਆ, ਕਿਵੇਂ ਹੋਇਆ ਸਰ?
ਅੱਜ ਸਵੇਰ ਕਰੀਬ
ਪੌਣੇ ਕੁ ਨੌ, ਨੌ ਦੇ ਵਜੇ ਦੇ ਕਰੀਬ ਮਤਲਬ ਇੱਕ ਜਿਹੜਾ ਲਿੰਕ ਰੋਡ ਤੋਂ ਟਰੈਕਟਰ ਟਰਾਲੀ ਇੱਟਾਂ ਦਾ ਭਰਿਆ ਸੀ ਤੇ ਉਹ ਰੋਡ ਤੇ ਜਦੋਂ ਚੜ੍ਹਨ ਲੱਗਾ ਤੇ ਬਰ- ਅ, ਬਰਨਾਲੇ ਸਾਈਡ ਤੋਂ ਰਾਏਕੋਟ ਜਾਂਦੇ ਨੂੰ ਜਿਹੜੀ ਰੋਡ ਤੇ ਇੱਕ ਉਹਦੇ ਵਿੱਚ ਉਹਨੂੰ ਬ- ਬਚਾਉਂਦੀ ਬੱਸ ਟਰੈਕਟਰ ਟਰਾਲੀ 'ਚ ਵੱਜੀ। ਉਹ ਬੱਸ ਦੇ ਨਾਲ ਹੀ ਬੈਕ ਸਾਈਡ ਤੋਂ ਪਿੱਛੋਂ ਵੱਡਾ ਟਰਾਲਾ ਬੱਸ ਦੇ ਵਿੱਚ ਵੱਜਾ, ਜਿਹਦੇ ਨਾਲ ਬੱਸ ਜੋ ਸਵਾਰੀ ਦੇ ਉਹਨਾਂ 'ਚ ਕਾਫੀ ਸੱਟਾਂ ਲੱਗੀ ਹੈ।
ਸਰ, ਕਿੰਨੇ ਜਣਿਆਂ ਦੀ ਮੌਤ ਹੈਗੀ ਆ?
ਉਹਦੇ 'ਚ ਹਾਲ ਦੀ ਘੜੀ ਜੋ ਪਤਾ ਲੱਗਿਆ ਵੀ ਇੱਕ ਲੇਡੀ ਦੀ ਡੈਥ ਹੋਈ ਹੈ, ਬਾਕੀ ਛੇ ਸੱਤ ਸਵਾਰੀਆਂ ਦੇ ਬੱਸ 'ਚ ਸਾਨੂੰ ਉਹਨਾਂ ਦੀ ਸੱਟਾਂ ਵੱਜੀ ਹੈ।
ਹੋਰ ਵੀ ਵਹੀਕਲ ਇਹ 'ਚ ਨੁਕਸਾਨੇ ਗਏ ਹੈਗੇ ਸਰ ਕੋਈ?
ਉਹਦੇ 'ਚ ਮੌਕੇ ਤੇ ਜੋ ਮਤਲਬ ਇੱਕ ਸਾਈਡ ਤੇ ਟੈਂਪੂ ਖੜਾ ਸੀ ਅ, ਦੂਜਾ ਜਿਹਨੂੰ ਆਪਾਂ ਪੰਜਾਬੀ 'ਚ ਘੜੂਕਾ ਕਹਿੰਦੇ ਨੇ, ਉਹਦੇ ਵਿੱਚ ਅ, ਉਹਦੇ 'ਚ ਵੀ ਸ- ਨੁਕਸਾਨ ਹੋਇਆ, ਇੱਕ ਗੱਡੀ ਵਾਲੇ ਦਾ ਨੁਕਸਾਨ ਹੋਇਆ।
ਸਰ, ਸਵਾਰੀਆਂ ਕਿੰਨੀਆਂ ਜ਼ਖਮੀ ਹੈਗੀਆਂ ਸਰ?
ਕਰੀਬ ਜੋ ਮੁੱਢਲੇ ਬਹੁਤ ਛੇ ਸੱਤ ਸਵਾਰੀਆਂ ਦਾ ਅ, ਪਤਾ ਲੱਗਾ, ਬਾਕੀ ਸਾਡਾ ਐਸਐਚਓ ਮੌਕੇ ਦਾ ਹਸਪੀਟਲ ਭੇਜਿਆ। ਜੋ ਮ- ਸਾਡੇ ਅਸੀਂ ਮੁੱਢਲੇ ਤੌਰ ਤੇ ਪਹਿਲੋਂ ਸਵਾਰੀਆਂ ਨੂੰ ਜਿਹੜੇ ਇੰਜਰਡ ਨੂੰ ਚੁੱਕ ਕੇ ਹਸਪੀਟਲ ਭੇਜਿਆ।
ਸਰ, ਅਸਲੀ ਜ਼ਿੰਮੇਦਾਰ ਕੌਣ ਹੈਗਾ ਜੀ ਇਹਦਾ?
ਅਸਲੀ ਮੇਨ ਤੇ ਧੁੰਦ ਕਰਕੇ ਹੋਇਆ ਤੇ ਦੂਸਰੀ ਗੱਲ ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਟਰੈਕਟਰ ਟਰਾਲੀ ਵਾਲਾ ਜਦੋਂ ਮਤਲਬ ਲਿੰਕ ਰੋਡ ਤੇ ਜੀਟੀ ਰੋਡ ਤੇ ਚੜ੍ਹਨ ਲੱਗਾ ਸੀ ਤੇ ਅ, ਉਹਦੇ ਵਿੱਚ ਬੱਸ ਵੱਜੀ, ਉਹਨੂੰ ਬੱਸ ਨੂੰ ਬਚਾਉਂਦੇ ਹੋਏ ਬੱਸ ਉਹਦੇ ਵਿੱਚ ਟਰੈਕਟਰ ਟਰਾਲੀ 'ਚ ਵੱਜੀ।
ਸਰ, ਪੁਲਿਸ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਧੁੰਦ ਵਿੱਚ ਤੇਜ਼ ਰਫ਼ਤਾਰ ਨਾਲ ਗੱਡੀਆਂ ਚਲਾਉਂਦੇ ਹੈਗੇ ਆ?
ਸਾਡਾ ਲੋਕਾਂ ਨੂੰ ਪ੍ਰੈਸ ਪ੍ਰੈਸ ਦੇ ਜ਼ਰੀਏ ਲੋਕਾਂ ਨੂੰ ਆਮ ਬੇਨਤੀ ਹੈ, ਅਪੀਲ ਹੈ, ਧੁੰਦ ਵਿੱਚ ਇੱਕ ਤੇ ਬਿਨਾਂ ਮਤਲਬ ਤੋਂ ਘਰੋਂ ਨਹੀਂ ਨਿਕਲਣਾ ਚਾਹੀਦਾ, ਜੇ ਫਿਰ ਵੀ ਥੋੜ੍ਹਾ ਸਲੋ ਚੱਲਣਾ ਚਾਹੀਦਾ, ਥੋੜ੍ਹਾ ਜਿਹਾ ਸ- ਜੋ ਲਿੰਕ ਰੋਡ ਹੈ ਉਹਨਾਂ ਨੂੰ ਜਿਹੜਾ ਜਦੋਂ ਲਿੰਕ ਰੋਡ ਵਾਲਾ ਵਿਅਕਤੀ ਜਦੋਂ ਜੀਟੀ ਰੋਡ ਤੇ ਚੜ੍ਹਦਾ, ਉਹਨੂੰ ਆਸਾ ਪਾਸਾ ਵੇਖ ਕੇ ਫਿਰ ਜੀਟੀ ਰੋਡ ਤੇ ਚੜ੍ਹਨਾ ਚਾਹੀਦਾ।
ਜਿਵੇਂ ਕਿ ਆ
ਹਾਲ ਦੀ ਘੜੀ ਜੋ ਮੌਕੇ ਦੇਖਣ ਲੱਗੇ ਉਹਦਾ ਰਿਫਲੈਕਟਰ ਕੁਛ ਨਹੀਂ ਹੈਗਾ, ਬਾਕੀ ਦਾ ਟਰੈਕਟਰ ਟਰਾਲੀ ਜਦੋਂ ਲਿੰਕ ਰੋਡ ਤੇ ਜੀਟੀ ਰੋਡ ਤੇ ਚੜ੍ਹਿਆ ਉਹਦੀ ਗਲਤੀ ਹੈਗੀ ਹੈ।
ਜੇ ਹਾਦਸੇ ਦੌਰਾਨ ਦੱਸਿਆ ਜਾ ਰਿਹਾ ਕਿ ਸਰਕਾਰੀ ਬੱਸ, ਘੋੜਾ ਟਰਾਲਾ, ਇੱਕ ਕਾਰ, ਇੱਕ ਸਵਾਰੀਆਂ ਨਾਲ ਭਰਿਆ ਹੋਇਆ ਟੈਂਪੂ ਤੇ ਟਰੈਕਟਰ ਟਰਾਲੀ ਜੋ ਨੇ ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋ ਗਏ। ਇੱਕ ਕੁੜੀ ਦੀ ਇਸ ਵਿੱਚ ਮੌਤ ਹੋ ਗਈ ਹੈ। ਛੇ ਦੇ ਕਰੀਬ ਜਿਹੜੀਆਂ ਸਵਾਰੀਆਂ ਨੇ ਇਸ ਦੇ ਵਿੱਚ ਗੰਭੀਰ ਜ਼ਖਮੀ ਹੋਈਆਂ ਦੱਸੀਆਂ ਜਾ ਰਹੀਆਂ ਨੇ। ਧੁੰਦ ਤੇ ਤੇਜ਼ ਰਫ਼ਤਾਰੀ ਜੋ ਹੈ ਇਹ ਹਾਦਸੇ ਦਾ ਕਾਰਨ ਦੱਸਿਆ ਜਾ ਰਿਹਾ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਅ, ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਟਰੈਕਟਰ ਟਰਾਲੀ ਦੀ ਵਜ੍ਹਾ ਕਰਕੇ ਇਹ ਹਾਦਸਾ ਵਾਪਰਿਆ। ਬਾਅਦ 'ਚ ਦੱਸਿਆ ਗਿਆ ਕਿ ਜੋ ਬੱਸ ਸੀ ਕਾਫੀ ਜ਼ਿਆਦਾ ਸਪੀਡ ਦੇ ਵਿੱਚ ਆ ਰਹੀ ਸੀ, ਜਦੋਂ ਟਰਾਲੀ ਮੋੜ ਕੱਟ ਰਹੀ ਹੁੰਦੀ ਹੈ ਅਚਾਨਕ ਉਸ ਦੇ ਵਿੱਚ ਬੱਸ ਆ ਕੇ ਵੱਜਦੀ ਹੈ, ਕਿਉਂਕਿ ਸੰਘਣੀ ਧੁੰਦ ਵੀ ਸੀ, ਇਸ ਕਰਕੇ ਹਾਦਸਾ ਵਾਪਰ ਜਾਂਦਾ। ਬ- ਬਰਨਾਲਾ ਲੁਧਿਆਣਾ ਨੈਸ਼ਨਲ ਹਾਈਵੇ ਤੇ ਪਿੰਡ ਮਹਿਲ ਕਲਾਂ ਦੇ ਕੋਲ ਇਹ ਵੱਡਾ ਸੜਕੀ ਹਾਦਸਾ ਹੋਇਆ।